ਬਟ ਮੂਵੀ ਦੇ ਵਿੱਚ ਇੱਕ ਹੋਰ ਸਿੱਖੀ ਦਾ ਬਹੁਤ ਉਦਾਹਰਣ ਬਹੁਤ ਚੰਗਾ ਹੈ, ਜੋ ਕਿ ਲਾਸਟ ਦੇ ਵਿੱਚ ਪੂਰੀ ਮੂਵੀ ਚੇਂਜ ਕਰ ਦਿੰਦਾ ਵੀ ਜਿ- ਜਿਸ ਤਰੀਕੇ ਉਹ ਕਰਪਟ ਇੱਕ you know ਉਹਦੇ ਵਿੱਚ ਰਹਿ ਕੇ ਵੀ, ਕਰਪਟ ਪੂਰਾ ਸਿਸਟਮ ਦੇ ਵਿੱਚ ਰਹਿ ਕੇ ਵੀ ਉਹ ਕਿੱਦਾਂ ਉਸ ਚੀਜ਼ ਨੂੰ ਉਲਟਦਾ ਹੈ। ਤਾਂ ਚੰਗ- ਚੰਗੀਆਂ ਚੀਜ਼ਾਂ ਸਾਰੇ ਕਿਤੇ ਆ, ਮਾੜੀ 'ਚ ਵੀ ਹੈ, ਬਟ ਉਹ ਹੈ ਕਿ ਤੁਸੀਂ ਚੂਜ਼ ਕੀ ਕਰਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਆਏ ਹੋ ਟਾਈਮ ਕੱਢ ਕੇ। ਤੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ, ਸਾਡੀ ਮੂਵੀ ਹੈ ਗੁਰਮੁਖ, ਉਹਦੀ Screening ਦੇ ਲਈ। ਤਾਂ ਅਸੀਂ ਪੰਜਾਬ ਦੇ ਵਿੱਚ ਆਲਮੋਸਟ ਹਰ ਮੇਨ ਸਿਟੀ ਦੇ ਵਿੱਚ ਕਰ ਰਹੇ ਹਾਂ ਇਹਨਾਂ ਦੀ Screening. ਵੈਸੇ ਮੂਵੀ ਰਿਲੀਜ਼ ਹੋ ਰਹੀ ਹੈ ਕੇਬਲ ਵਨ ਤੇ, ਤੇ ਸੁਮੀਤ ਜੀ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਹੈ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਸਾਡੇ Screening ਕਰਨ ਦਾ ਸਭ ਤੋਂ ਮੇਨ ਮਕਸਦ ਇਹ ਆ ਵੀ ਤੁਸੀਂ ਆਓ, ਸਾਡੀ ਮੀਡੀਆ ਆਵੇ ਤੇ ਇਹ ਸਾਰਿਆਂ ਤੱਕ ਪਹੁੰਚੇ ਕਿ ਇਹ ਕੇਬਲ ਵਨ ਤੇ ਰਿਲੀਜ਼ ਹੋ ਰਹੀ ਹੈ ਤੇ ਸਾਰੇ ਘਰ ਬੈਠ ਘਰ ਦੇ ਵਿੱਚ ਬਹਿ ਕੇ ਕੇਬਲ ਵਨ ਤੇ ਦੇਖ ਸਕਦੇ ਆ। ਮੈਂ Sara Gurpal, ਅ, ਮੈਂ ਕੁਲਜਿੰਦਰ ਸਿੱਧੂ is there, ਪਾਲੀ ਪਾਲੀ ਭੁਪਿੰਦਰ ਜੀ, ਉਹਨਾਂ ਨੇ ਮੂਵੀ ਲਿਖੀ ਵੀ ਹੈ ਤੇ ਡਾਇਰੈਕਟ ਵੀ ਕੀਤੀ ਹੈ। ਕੁਲਜਿੰਦਰ ਜੀ ਜੋ ਕਿ ਮੇਨ ਗੁਰਮੁਖ ਦਾ ਕਿਰਦਾਰ ਉਹਨਾਂ ਨੇ ਅ, ਅਦਾ ਕੀਤਾ ਹੈ ਤੇ ਉਹਨਾਂ ਦੇ ਨਾਲ ਮੈਂ ਉਹਨਾਂ ਦੀ ਵਾਈਫ ਸੀਰਤ ਪਲੇ ਕਰ ਰਹੀ ਹਾਂ। ਸੋ ਜੇ ਅ, ਇਹ ਜਿਹੜੀ ਮੂਵੀ ਆ, ਇਹਦਾ ਹੁਣ ਬਹੁਤ ਪੁੱਛਦੇ ਆ ਕਿ ਸਿੱਖੀ ਦੇ ਨਾਲ ਕੀ ਇਹਦਾ ਲੈਣਾ ਹੈ, ਵੀ ਤੁਸੀਂ ਹਮੇਸ਼ਾ ਉਹਨੂੰ ਕਿੱਦਾਂ ਪ੍ਰਮੋਟ ਕਰਦੇ ਹੋ ਇਸ ਮੂਵੀ ਨੂੰ ਸਿੱਖੀ ਦੇ ਨਾਂ ਤੇ। ਮੈਨੂੰ ਲੱਗਦਾ ਹੈ ਗੁਰਮੁਖ ਜੋ ਕਿ ਇੱਕ ਸਿੱਖ ਬੰਦਾ ਹੈ, ਉਹ ਇੱਧਰ ਆਈ ਗਏ ਨੇ ਤੇ I think Kuljinder ਜੀ ਤੋਂ ਹੀ ਤੁਸੀਂ ਉਹਨਾਂ ਦੇ ਕੈਰੈਕਟਰ ਬਾਰੇ ਪੁੱਛੋ, ਹਨਾ? ਤੇ yes, here he is.
Kuljinder ਜੀ, ਕਿਵੇਂ ਦਾ ਐਕਸਪੀਰੀਅੰਸ ਰਿਹਾ ਮੂਵੀ ਕਰਕੇ?
Thank you, thank you. ਹਾਂਜੀ।
ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਸ ਤਰ੍ਹਾਂ ਦੀ ਮੂਵੀ ਹੈ ਜਿਹੜੀ ਸਾਰਾ ਡਿਟੇਲ ਚ ਦੱਸਿਓ।
ਹਾਂ, ਦੇਖੋ ਤੁਸੀਂ ਹਾਫ ਤੱਕ ਮੂਵੀ ਆਪਾਂ ਦੇਖ ਚੁੱਕੇ ਹਾਂ। ਸੋ ਮੂਵੀ ਤਾਂ ਕਮਾਲ ਕਰਨ ਵਾਲੀ ਆ। ਤੁਸੀਂ ਜਦੋਂ ਸੈਕਿੰਡ ਹਾਫ ਵੀ ਦੇਖ ਲੋਗੇ ਤਾਂ ਮੂਵੀ ਦਾ ਜੋ ਅ, ਅਸੀਂ ਚਾਹੁੰਦੇ ਸੀ ਮੈਸੇਜ ਕਨਵੇ ਕਰਨਾ, ਕਿਉਂਕਿ ਸਿਨੇਮਾ ਜਿਹੜਾ ਆਰਟ ਹੈ, ਸਿਨੇਮੈਟਿਕ ਆਰਟ, ਉਹਦੇ ਵਿੱਚ ਵੀ ਬਲੀਵ, ਮੀ, ਪਾਲੀ ਜੀ, ਸਾਰਾ ਸਾਡੀ ਸਾਰੀ ਟੀਮ ਬਲੀਵ ਕਰਦੀ ਆ ਕਿ ਜਸਟ ਇੱਕ ਐਂਟਰਟੇਨਮੈਂਟ ਵਾਲੀ ਫਿਲਮ ਬਣਾਉਣੀ ਤਾਂ ਹਰ ਕੋਈ ਬਣਾ ਲੈਂਦਾ, ਪਰ ਜੇ ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਕੋਈ ਮੈਸੇਜ ਵੀ ਦੇ ਸਕਦੇ ਹਾਂ, so there is nothing like it. So Gurmukh ਇੱਕ ਐਸੀ ਫਿਲਮ ਹੈ ਜਿਹੜੀ ਫੁੱਲ ਔਨ ਐਂਟਰਟੇਨ ਕਰ ਰਹੀ ਹੈ ਤੁਹਾਨੂੰ। ਪੂਰਾ ਡਰਾਮਾ ਹੈ, ਕਾਮੇਡੀ ਹੈ ਫਿਲਮ ਦੇ ਵਿੱਚ, ਐਕਸ਼ਨ ਹੈ, ਇਮੋਸ਼ਨਸ ਨੇ, ਹਰ ਤਰੀਕੇ ਦੇ ਜਿਹੜੇ ਨੌ ਰਸ ਹੁੰਦੇ ਨੇ ਥੀਏਟਰ ਦੇ, ਸਿਨੇਮਾ ਦੇ, ਉਹ ਸਾਰੇ ਤੁਹਾਨੂੰ ਇਹਦੇ 'ਚ ਦੇਖਣ ਨੂੰ ਮਿਲਣਗੇ। ਨਾਲ ਦੀ ਨਾਲ ਇੱਕ ਬਹੁਤ ਖੂਬਸੂਰਤ ਮੈਸੇਜ ਆਪਾਂ ਇਹਦੇ 'ਚ ਦੇਣ ਜਾ ਰਹੇ ਹਾਂ। ਸੋ ਸਾਨੂੰ ਬੜਾ, ਐਟਲੀਸਟ ਮੈਨੂੰ ਬੜਾ ਮਾਣ ਦੀ ਗੱਲ ਹੈ, ਅ, ਸਾਰਾ ਨੂੰ ਵੀ ਮੈਂ ਇਹਦੇ ਬਿਹਾਫ 'ਤੇ ਕਹਿ ਸਕਦਾ ਕਿ ਅਸੀਂ ਇਸ ਫਿਲਮ ਦਾ ਹਿੱਸਾ ਬਣੇ। So we are very happy and content.
Kuljinder ਜੀ, ਇੱਕ ਚੀਜ਼ ਹੈ ਕਿ ਪੱਗਾਂ ਬੰਨ੍ਹ ਕੇ ਫਿਲਮ ਦੇਖੋ ਆ ਰਹੇ ਹੋ ਸਿੱਖੀ ਨੂੰ, ਤੇ ਪੱਗ ਨਾਲ ਇੱਕ ਬਹੁਤ ਚੰਗਾ ਮੈਸੇਜ ਲੋਕਾਂ ਤੱਕ ਜਾ ਰਿਹਾ, ਉਹਦੇ ਬਾਰੇ ਕੀ ਖਿਆਲ ਹੈ, ਕਿਵੇਂ ਦਿਮਾਗ 'ਚ ਆਇਆ ਕਿ ਪੱਗਾਂ ਹੀ ਬੰਨ੍ਹ ਕੇ ਦਿਖਾਣੀਆਂ?
ਇਹ ਸਾਡੇ ਦੇਖੋ ਸੁਮੀਤ ਜੀ, ਸਾਡੇ ਪ੍ਰੋਡਿਊਸਰ ਸਾਹਿਬ ਸਾਗਾ ਦੇ ਜਿਹੜੇ, ਉਹਨਾਂ ਦਾ ਥਾਟ ਸੀਗਾ। ਸੋ ਸਾਨੂੰ ਇਹ ਬਹੁਤ ਵਧੀਆ ਥਾਟ ਲੱਗਾ ਅ, ਕਿ ਜਦੋਂ ਵੀ ਇਹਦੀਆਂ Screening ਜਿੱਥੇ ਵੀ ਹੋਣ, ਉੱਥੇ ਨਾਲ ਪੱਗਾਂ ਬੰਨ੍ਹੀਆਂ ਜਾਣ। ਜਿੰਨੇ ਵੀ ਇੱਥੇ ਆਡੀਅੰਸ ਵਿੱਚ ਵਲੰਟਰੀਲੀ ਪੱਗ ਬੰਨ੍ਹਣੀ ਚਾਹਣ, ਅੱਜ ਉਹ ਬੰਨ੍ਹੀਆਂ ਗਈਆਂ ਨੇ। ਪਹਿਲਾਂ ਅਸੀਂ ਟ੍ਰੇਲਰ ਲਾਂਚ 'ਤੇ ਵੀ ਇਹ ਸੇਮ ਇਵੈਂਟ ਕੀਤਾ ਸੀ। ਨਾਲ ਅਸੀਂ ਗੱਤਕੇ ਦਾ ਵੀ ਇੱਕ ਇਵੈਂਟ ਕਰਦੇ ਹਾਂ। ਅਗਲੀਆਂ ਸਕਰੀਨਿੰਗਸ ਜਿਹੜੀਆਂ ਸਾਡੀਆਂ ਹੋਣ ਜਾ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ, ਮੋਹਾਲੀ 'ਚ, ਅ, ਜਮਨਾ ਨਗਰ, ਬੰਬੇ, ਦਿੱਲੀ, ਉਹ ਸਾਰੀਆਂ ਦੇ ਉੱਤੇ ਅਸੀਂ ਇਹ ਇਵੈਂਟ ਜਿਹੜੇ ਪਗੜੀ ਬੰਨ੍ਹਣ ਵਾਲਾ ਤੇ ਨਾਲ ਦੀ ਨਾਲ ਗੱਤਕਾ ਵਾਲਾ ਜਿਹੜਾ, ਉਹਨੂੰ ਅਸੀਂ ਕੈਰੀ ਔਨ ਕਰਾਂਗੇ।
ਸਾਰਾ ਜੀ, ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਪੰਜਾਬ ਦੇ
ਮੈਨੂੰ ਬਿਲਕੁਲ ਲੱਗਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਮੈਨੂੰ ਐਜ਼ ਐਨ ਆਰਟਿਸਟ ਇੱਦਾਂ ਲੱਗਦਾ ਹੈ ਕਿ ਇੱਕ ਤਰੀਕੇ ਦੀ ਮੂਵੀਜ਼ ਦੇ ਪਿੱਛੇ ਲੋਕੀ ਪੈ ਜਾਂਦੇ ਨੇ। ਕਦੇ ਜੇ ਕਿਸੇ ਦਾ ਵਿਆਹ ਹੋ ਰਿਹਾ ਤਾਂ ਮੈਨੂੰ ਲੱਗਦਾ ਕਿਸੇ ਦਾ ਵਿਆਹ ਹੀ ਹੁੰਦਾ ਰਹਿੰਦਾ, ਲੜਾਈ ਹੋ ਰਹੀ ਤਾਂ ਲੜਾਈ ਹੁੰਦੀ ਰਹਿੰਦੀ ਹੈ। ਲੱਕੀ ਇਹ ਇਸ ਸਾਲ, ਲਾਸਟ ਈਅਰ ਦੋ ਹਜ਼ਾਰ ਚੌਵੀ, ਮੈਨੂੰ ਲੱਗ ਮੈਨੂੰ ਲੱਗਦਾ ਪੱਚੀ ਵੀ ਉੱਦਾਂ ਹੀ ਰਹੇਗਾ ਕਿ ਸਾਡੇ ਲਈ ਲੱਕੀ ਰਿਹਾ ਕਿ O T T platform ਨੇ ਇੱਦਾਂ ਦੀਆਂ ਮੂਵੀਜ਼ ਨੂੰ, ਇੱਦਾਂ ਦੇ ਆਰਟਿਸਟ ਨੂੰ, ਇੱਦਾਂ ਇੱਦਾਂ ਦੇ ਕਿਰਦਾਰ ਬਣਾਏ, ਕਿਰਦਾਰ ਬੇਸਡ ਮੂਵੀਜ਼ ਬਣਾਈਆਂ ਨੇ, ਸੋਸ਼ਲ ਸਟਿਗਮਾ 'ਤੇ ਮੂਵੀਜ਼ ਬਣੀਆਂ ਨੇ। ਸੋ I think ਇਹ ਸਾਡੇ ਲਈ ਬਹੁਤ, as an as actor, actress, ਸਾਡੇ ਲਈ ਬਹੁਤ ਚੰਗੀ ਗੱਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋਰ ਹੋ ਰਹੀਆਂ ਨੇ ਅਤੇ ਅੱਗੇ ਵੀ ਕੇਬਲ ਵਨ ਹੋਵੇ ਜਾਂ ਕੋਈ ਹੋਰ O T T platform ਹੋਵੇ, ਉਹ ਸਾਡੇ ਲਈ ਸਪੈਕਟਰਮ ਵੱਡਾ ਕਰਦੇ ਨੇ ਐਕਟਿੰਗ ਦਾ ਅਤੇ ਲੋਕਾਂ ਲਈ ਵੀ ਇੱਕ ਐਕਟਿੰਗ ਦੇ ਪ੍ਰਤੀ ਪ੍ਰਤੀ ਸੋਚਣਾ ਕਿ ਐਕਟਿੰਗ ਐਕਚੁਅਲੀ ਕੀ ਹੈ ਅਤੇ ਕਿਹੜੇ ਕਿਹੜੇ ਫੀਲਡ ਦੇ ਵਿੱਚ ਆਪਾਂ ਉਹ ਜਿਹੜੇ ਕਹਿੰਦੇ ਨੋ ਰਸ ਦੀ ਗੱਲ ਕੀਤੀ, ਉਹ ਕਿਸ ਤਰੀਕੇ ਉਹ ਆਪਾਂ ਇਕੱਠੇ ਕਰ ਸਕਦੇ ਹਾਂ, ਹੈ ਨਾ, ਇੱਕ ਮੂਵੀ ਦੇ ਵਿੱਚ।
ਸਰ, ਤੁਸੀਂ ਮੈਡਮ, ਤੁਹਾਨੂੰ ਇੱਕ ਕੁਐਸਚਨ ਹੈ।
ਹਾਂਜੀ।
ਅੱਜ ਬਲਾਤਕਾਰ ਹੋ ਰਹੇ ਨੇ, ਜੋ ਤੁਸੀਂ ਮੂਵੀ 'ਚ ਸਟਾਰਟਿੰਗ ਸਟੈਪ ਲਿਆ, ਅੱਜ ਹੋ ਰਹੇ ਨੇ ਸਮਾਜ ਵਿੱਚ ਜੋ ਮੌਜੂਦਾ ਹਾਲਾਤ ਤੁਸੀਂ ਮੂਵੀ।
ਬਿਲਕੁਲ, ਤੁਸੀਂ ਦੇਖੋ, ਇਹ ਤਾਂ ਨੈਸ਼ਨਲ ਇੰਟਰਨੈਸ਼ਨਲ ਨਿਊਜ਼ ਬਣੀ ਹੈ ਕਿ ਇੰਡੀਆ ਦੇ ਵਿੱਚ ਜੇ ਇਹ ਸਪੈਸ਼ਲੀ ਮੂਵੀ ਦਾ ਜਿਹੜਾ ਟੈਗ ਹੈ, ਆਈ ਵਿਟਨੈਸ ਤੇ ਮੂਵੀ ਹੈ, ਤੇ ਤੁਹਾਨੂੰ ਪਤਾ ਤੁਸੀਂ ਮੀਡੀਆ ਤੋਂ ਤਾਂ ਕਿੰਨੀ ਮੀਡੀਆ ਦੇ ਵਿੱਚ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਰੇਪ ਕੇਸ ਦੀਆਂ ਚੀਜ਼ਾਂ ਕਿੱਥੇ ਤੱਕ ਪਹੁੰਚਦੀਆਂ ਨੇ, ਇੰਟਰਨੈਸ਼ਨਲ ਏਜੰਡੇ, ਬੀ ਬੀ ਸੀ ਤੱਕ ਇੰਡੀਆ ਦੇ ਵਿੱਚ, ਜੋ ਕਿ ਬਹੁਤ ਹੀ ਅਨਫੋਰਚੂਨੇਟ ਚੀਜ਼ ਹੈ ਕਿ ਆਪਾਂ ਛਾਏ ਹੁੰਦੇ ਹਾਂ, ਹੈ ਨਾ। ਲਾਸਟ ਈਅਰ ਵੀ ਇੰਨੇ ਸਾਰੇ ਕੇਸਿਸ ਹੋਏ ਆ। ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਉਹਨਾਂ ਨੂੰ ਚੇਂਜ ਕਰ ਸਕਦੇ ਹਾਂ, ਕੁਛ ਕਰ ਸਕਦੇ ਹਾਂ, ਬਟ ਐਜ਼ ਐਨ ਐਂਟਰਟੇਨਮੈਂਟ ਸਾਡੀ ਜ਼ਿੰਮੇਵਾਰੀ ਹੈ ਜੇ ਇਸ ਚੀਜ਼ ਦੀ ਕਿ ਅਸੀਂ ਕੁਛ ਚੰਗਾ ਦਿਖਾ ਸਕਦੇ ਹਾਂ ਅਤੇ ਚੰਗੇ ਦੇ ਨਾਲ ਅਸੀਂ ਕੁਛ ਇਹੋ ਜਿਹਾ ਦਿਖਾਈਏ ਕਿ ਸ਼ਾਇਦ ਕਿਸੇ ਦੇ ਅੰਦਰ ਉਹ ਚੀਜ਼ ਆਵੇ ਕਿ ਯਾਰ, ਇਹ ਚੀਜ਼ ਚੇਂਜ ਹੋਣੀ ਚਾਹੀਦੀ ਆ। ਹੁਣ ਜਿੱਦਾਂ ਤੁਸੀਂ ਕਿਹਾ ਕਿ ਹਲੇ ਹਲੇ ਤੱਕ ਜਿਹੜੀ ਮੂਵੀ ਹੈ ਉਹਦੇ ਵਿੱਚ ਸਿਰਫ ਕਰਪਸ਼ਨ ਦਿਖਾਇਆ ਗਿਆ, ਬਟ ਤੁਸੀਂ ਜਦੋਂ ਐਂਡ ਤੱਕ ਦੇਖੋਗੇ ਕਿ ਹੈ ਨਾ, ਇੱਕ ਸਾਰੀ ਮੂਵੀ ਨੂੰ ਪਲਟਣ ਵਾਲਾ ਹੀ ਇੱਕ ਸਿੱਖ ਹੈ ਤੇ ਉਹਨੇ ਹੀ ਇੱਕ ਸਿੱਖ ਇੱਕ ਸਿੱਖ ਇਹ ਵੀ ਹੈ ਜਿਨ੍ਹਾਂ ਨੇ ਪੂਰਾ ਆਈ ਵਿਟਨੈਸ ਬਣ ਕੇ ਚੇਂਜ ਕੀਤਾ। ਬਟ ਮੂਵੀ ਦੇ ਵਿੱਚ ਇੱਕ ਹੋਰ ਸਿੱਖੀ ਦਾ ਬਹੁਤ ਉਦਾਹਰਣ ਬਹੁਤ ਚੰਗਾ ਹੈ, ਜੋ ਕਿ ਲਾਸਟ ਦੇ ਵਿੱਚ ਪੂਰੀ ਮੂਵੀ ਚੇਂਜ ਕਰ ਦਿੰਦਾ ਵੀ ਜਿ- ਜਿਸ ਤਰੀਕੇ ਉਹ ਕਰਪਟ ਇੱਕ you know ਉਹਦੇ ਵਿੱਚ ਰਹਿ ਕੇ ਵੀ, ਕਰਪਟ ਪੂਰਾ ਸਿਸਟਮ ਦੇ ਵਿੱਚ ਰਹਿ ਕੇ ਵੀ ਉਹ ਕਿੱਦਾਂ ਉਸ ਚੀਜ਼ ਨੂੰ ਉਲਟਦਾ ਹੈ। ਤਾਂ ਚੰਗ ਚੰਗੀਆਂ ਚੀਜ਼ਾਂ ਸਾਰੇ ਕਿਤੇ ਆ, ਮਾੜੀ 'ਚ ਵੀ ਹੈ, ਬਟ ਉਹ ਹੈ ਕਿ ਤੁਸੀਂ ਚੂਜ਼ ਕੀ ਕਰਦੇ ਹੋ।